ਗਿੱਲੀ ਥਾਂ ਤੋਂ ਸੁੱਕੀ ਪਾ ਕੇ ਪਾਲੀ ਧੀ, ਮੁਟਿਆਰ ਕਰਕੇ ਜਦੋਂ ਮਾਪੇ ਬਗਾਨੇ ਘਰ ਤੋਰ ਦਿੰਦੇ ਆ ਤੇ ਸੁੱਖਾਂ ਮਨਾਉਂਦੇ ਹਨ ਕਿ ਧੀ ਵੱਲੋਂ ਦੁੱਖ ਭਰਿਆ ਸੁਨੇਹਾ ਨਾ ਆਵੇ। 2 ਮਹੀਨੇ ਬੀਤ ਜਾਣ ਤੋਂ ਬਾਅਦ ਜਦ ਛਿੰਦੀ ਦਾ ਬਾਪੂ ਛਿੰਦੀ ਦੇ ਸਹੁਰੇ ਪਹੁੰਚਿਆ ਤੇ ਪੈਰਾਂ ਤੱਕ ਹਿੱਲ ਗਿਆ। ਚੰਦ ਵਰਗੀ ਧੀ ਕਾਲੀ ਧੂੰਏਂ ਵਰਗੀ ਹੋ ਗਈ। ਦੁੱਧ ਪੀਣੀ ਧੀ ਇੰਜ ਲੱਗੀ ਜਿਵੇਂ 10 ਦਿਨ ਦੀ ਭੁੱਖੀ ਹੋਵੇ। ਡਿੱਕ ਡੋਲੇ ਖਾਂਦਾ ਸਰੀਰ ਬਾਪੂ ਨੇ ਬਾਹਾਂ ਵਿੱਚ ਘੁੱਟ ਲਿਆ। ਪਿਓ ਦੀਆਂ ਆਂਦਰਾਂ ਦੀ ਅੱਗ ਬਾਪੂ ਦੇ ਗਲ ਲੱਗ ਕੇ ਧਾਹਾਂ ਮਾਰ ਕੇ ਜੋ ਕੁਝ ਦੱਸਣ ਲੱਗੀ, ਇਉਂ ਬਿਆਨ ਕੀਤਾ ਜਾਂਦਾ ਹੈ। ਹੋ ਖਾਲੀ ਹੱਥ ਹੁੰਦਾ ਨਾ ਵਪਾਰ ਬਾਬਲਾ ਪੁੱਤ ਵਾਲੇ ਨਾਲ, ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤ ਵਾਲੇ ਨਾਲ। ਗੱਲ ਕਾਹਤੋਂ ਦਿੱਤੀ ਸੀ ਵਿਸਾਰ ਬਾਬਲਾ ਪੁੱਤ ਵਾਲੇ ਨਾਲ, ਗੱਲ ਕਾਹਤੋਂ ਦਿੱਤੀ ਸੀ ਵਿਸਾਰ ਬਾਬਲਾ ਪੁੱਤ ਵਾਲੇ ਨਾਲ। ਸਬਰਾਂ ਦੀ ਰਹੀ ਬਾਪੂ ਗੱਲ ਅੱਡ ਵੇ, ਅੱਜ ਕੱਲ੍ਹ ਮੂੰਹ ਚ ਦਿੱਤੇ ਬਿਨਾਂ ਹੱਡ ਵੇ। ਸਬਰਾਂ ਦੀ ਰਹੀ ਬਾਪੂ ਗੱਲ ਅੱਡ ਵੇ, ਅੱਜ ਕੱਲ੍ਹ ਮੂੰਹ ਚ ਦਿੱਤੇ ਬਿਨਾਂ ਹੱਡ ਵੇ। ਦੁਨੀਆ ਨੂੰ ਆਉਂਦੀ ਨੀ ਡਕਾਰ ਬਾਬਲਾ ਪੁੱਤ ਵਾਲੇ ਨਾਲ, ਖਾਲੀ ਹੱਥ ਹੁੰਦਾ ਨਾ ਵਪਾਰ ਬਾਬਲਾ ਪੁੱਤ ਵਾਲੇ ਨਾਲ। ਹੋ ਕਾਸਦਾ ਗਰੀਬਾਂ ਦੀਆਂ ਜ਼ੋਰ ਧੀਆਂ ਦਾ, ਬੁੱਥਾ ਵਿੰਗਾ ਰਹੇ ਬਾਪੂ ਸਾਰੇ ਜੀਆਂ ਦਾ। ਕਾਸਦਾ ਗਰੀਬਾਂ ਦੀਆਂ ਜ਼ੋਰ ਧੀਆਂ ਦਾ, ਬੁੱਥਾ ਵਿੰਗਾ ਰਹੇ ਬਾਪੂ ਸਾਰੇ ਜੀਆਂ ਦਾ। ਖਾਣ ਪੈਂਦਾ ਸਾਰਾ ਪਰਿਵਾਰ ਬਾਬਲਾ ਪੁੱਤ ਵਾਲੇ ਨਾਲ, ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤ ਵਾਲੇ ਨਾਲ। ਸੱਸ ਸਹੁਰੇ ਨੂੰ ਜੇ ਛੱਲਾ ਛਾਪਾ ਪਾਵਦੇ, ਇਹੀ ਸਾਰੇ ਮੇਰੇ ਪੈਰੀਂ ਹੱਥ ਲਾਵਦੇ।
ਸੱਸ ਸਹੁਰੇ ਨੂੰ ਜੇ ਛੱਲੇ ਛਾਪਾਂ ਪਾਵਦੇ, ਇਹੀ ਸਾਰੇ ਮੇਰੇ ਪੈਰੀਂ ਹੱਥ ਲਾਵਦੇ। ਹੁਣ ਕਹਿੰਦੇ ਜੁੱਤੀਆਂ ਦੀ ਮਾਰ ਬਾਬਲਾ ਪੁੱਤ ਵਾਲੇ ਨਾਲ, ਖਾਲੀ ਹੱਥ ਹੁੰਦਾ ਨਾ ਵਪਾਰ ਬਾਬਲਾ ਪੁੱਤ ਵਾਲੇ ਨਾਲ। ਆਪਣੇ ਭਾਣੇ ਤੂੰ ਫਰਜ਼ ਨਿਭਾ ਲਿਆ, ਸੁੱਖ ਕਿਤੋਂ ਭਾਲੇ ਬਾਪੂ ਧੀਆਂ ਵਾਲਿਆ। ਆਪਣੇ ਭਾਣੇ ਤੂੰ ਫਰਜ਼ ਨਿਭਾ ਲਿਆ, ਸੁੱਖ ਕਿਤੋਂ ਭਾਲੇ ਬਾਪੂ ਧੀਆਂ ਵਾਲਿਆ। ਲਿਖਦਾ ਬੁਰਜੀ ਵਾਲਾ ਸਾਰ ਬਾਬਲਾ ਪੁੱਤ ਵਾਲੇ ਨਾਲ, ਲਿਖਦਾ ਬੁਰਜੀ ਵਾਲਾ ਸਾਰ ਬਾਬਲਾ ਪੁੱਤ ਵਾਲੇ ਨਾਲ। ਖਾਲੀ ਹੱਥ ਹੁੰਦਾ ਨਾ ਵਪਾਰ ਬਾਬਲਾ ਪੁੱਤ ਵਾਲੇ ਨਾਲ, ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤ ਵਾਲੇ ਨਾਲ।